ਜੇ ਆਪਾਂ ਕਹਿ ਲਈਏ ਫੇਲੀਅਰ ਆਫ the government ਆ ਵੀ ਅੱਜ ਜਥੇਦਾਰ ਜੀ ਨੂੰ ਇੱਕ ਮੀਟਿੰਗ ਕਾਲ ਕਰਨੀ ਪਈ ਆ। ਇਹ ਮੇਨ ਫਰਜ਼ ਜੇ ਆਪਾਂ ਕਹਿ ਲਈਏ ਤਾਂ ਗਵਰਨਮੈਂਟ ਦਾ ਹੁੰਦਾਗਾ ਵੀ ਇਹ ਸਾਰਾ ਕੁਝ ਮੈਨੇਜ ਕਰਨਾ, ਤੇ ਗਵਰਨਮੈਂਟ ਆਪਦੇ ਕਾਰਜਾਂ ਤੋਂ ਮੈਂ ਕਹੂੰਗਾ ਫੇਲ ਹੋਈ ਹੈਗੀ। ਸਟੇਟ ਗਵਰਨਮੈਂਟ ਉਹ ਦਿਖਾਵਾ ਬਹੁਤ ਵੱਡਾ ਕਰਦੇ ਆ, ਪਰ ਔਨ ਗਰਾਊਂਡ ਰਿਪੋਰਟ ਤੇ ਉਹਨਾਂ ਦੀ ਜ਼ੀਰੋ ਆ। ਤੇ ਇਹੀ ਅੱਜ ਕਾਰਨ ਸੀਗਾ, ਮੈਂ ਤੁਹਾਨੂੰ ਪੁੱਛਦਾ, ਤੁਹਾਡੇ ਚੈਨਲ ਜ਼ਰੀਏ ਸਾਰੀ ਸੰਗਤ ਨੂੰ ਪੁੱਛਦਾ ਵੀ ਜੇ ਗਵਰਨਮੈਂਟ ਆਪਦੇ ਕਾਰਜਾਂ ਤੇ ਪੂਰੀ ਉਤਰਦੀ ਤਾਂ ਅੱਜ ਇਹ ਮੀਟਿੰਗ ਨਹੀਂ ਹੋਣੀ ਸੀਗੀ। ਇਹ ਮੀਟਿੰਗ ਸੱਦਣ ਦਾ ਇਹੀ ਮੇਨ ਜਥੇਦਾਰ ਜੀ ਦਾ ਇਹੀ ਸੀਗਾ ਵੀ ਆਪਾਂ ਸੰਸਥਾਵਾਂ ਜਿੰਨੀਆਂ ਐਨ ਜੀ ਓਜ਼ ਆ, ਇਹ ਆਪ ਮੁਹਾਰੇ ਹੋ ਕੇ ਕੰਮ ਕਰ ਰਹੀਆਂ, ਤੇ ਆਪਾਂ ਆਪ ਮੁਹਾਰੇ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਕੰਮ ਕਰੀਏ ਤਾਂ ਜੋ ਆਪਾਂ ਹਰੇਕ ਲੋੜਵੰਦ ਤੱਕ ਮਦਦ ਪਹੁੰਚਾ ਸਕੀਏ। ਕਿਉਂਕਿ ਗਰਾਊਂਡ ਤੇ ਜਦੋਂ ਹੁਣ ਦੇਖਦੇ ਆ ਜੀ, ਇਹ ਹੋ ਰਿਹਾ ਹੈਗਾ ਵੀ ਕਈ ਜਗ੍ਹਾ ਤੇ ਤਾਂ ਚਾਰ ਚਾਰ ਪੰਜ ਪੰਜ ਆਰਗੇਨਾਈਜੇਸ਼ਨਸ ਕੰਮ ਕਰ ਰਹੀਆਂ ਤੇ ਕਈ ਪਿੰਡਾਂ ਤੱਕ ਕੁਝ ਵੀ ਨਹੀਂ ਪਹੁੰਚ ਰਿਹਾ ਹੈਗਾ, ਆਪ ਮੁਹਾਰੇ ਸੰਗਤ ਆ ਰਹੀ ਆ।
ਜੀ।
ਤਾਂ ਉਸ ਨੂੰ ਹੀ ਸਾਰਾ ਹੁਣ ਪਲਾਨ ਕਰਨ ਨੂੰ ਜਿਹੜੀ ਵੈਬਸਾਈਟ ਅੱਜ ਲਾਂਚ ਕੀਤੀ ਗਈ ਆ, ਉਸ ਤੇ ਉੱਪਰ ਰਜਿਸਟਰ ਹੋਵਾਂਗੇ ਤੇ ਅੱਗੇ ਵੋਲੰਟੀਅਰਸ ਦੇਣੇ ਆ, ਤਾਂ ਫਿਰ ਇੱਕ ਗਰਾਊਂਡ ਰਿਪੋਰਟ ਤਿਆਰ ਹੋਊਗੀ, ਫਿਰ ਉਸ ਅਕੋਰਡਿੰਗ ਸਾਰੇ ਜੁਆਇੰਟਲੀ ਕੰਮ ਕਰਾਂਗੇ।
ਹੂੰ ਇੱਕ ਬਹਿਰੂਪੀਆ ਸਿੱਖ ਦੀ ਵੀ ਗੱਲ ਕੀਤੀ ਗਈ ਹੈ ਕਿ ਬਾਈਕਾਟ ਕੀਤਾ ਜਾਵੇ ਹਰਜੀਤ ਸਿੰਘ ਦੇ, ਉਹਨਾਂ ਨੂੰ ਕਿਵੇਂ ਤੁਸੀਂ ਦੇਖਦੇ ਹੋ ਜਿਸ ਤਰ੍ਹਾਂ?
ਦੇਖੋ, ਜਿਹੜਾ ਪੰਥ 'ਚ ਵਖਰੇਵੇਂ ਦੀ ਗੱਲ ਕਰੂਗਾ ਜਾਂ ਪੰਥ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਲਈ ਤਾਂ ਫਿਰ ਸਖਤ ਫੈਸਲੇ ਹੀ ਹੋਣੇ ਚਾਹੀਦੇ ਆ ਜੋ ਅੱਜ ਜਥੇਦਾਰ ਜੀ ਨੇ ਲਏ ਆ।
ਹੂੰ ਕਿਵੇਂ ਦੇਖਦੇ ਹੋ, ਜਿਵੇਂ ਕਿਹਾ ਗਿਆ ਹੈ ਕਿ ਅੱਗੇ ਇੱਥੇ ਤਾਂ ਪੰਜਾਬ ਦੇ ਵਿੱਚ ਤਾਂ ਬਹੁਤ ਸਾਰੀਆਂ ਸੰਸਥਾਵਾਂ ਅੱਗੇ ਆ ਗਈਆਂ ਨੇ, ਲੇਕਿਨ ਕੁਝ ਸਟੇਟ ਅਜਿਹੇ ਨੇ ਜਿੱਥੇ ਸਿੱਖਾਂ ਦਾ ਹਾਲ ਬਹੁਤ ਮਾੜਾ ਹੈ ਔਰ ਉਹਨਾਂ ਲਈ ਕੋਈ ਵੀ ਜਿਹੜਾ ਅੱਗੇ ਨਹੀਂ ਆ ਰਿਹਾ।
ਦੇਖੋ, ਪੰਜਾਬ ਦੇ ਜਿਹੜੇ ਲੋਕ ਆ ਜਾਂ ਸਿੱਖ ਸੰਸਥਾਵਾਂ, ਉਹ ਤਾਂ ਹਮੇਸ਼ਾ ਹੀ ਖੜਦੀਆਂ, ਚਾਹੇ ਉਹ ਕਿਸੇ ਵੀ ਸਟੇਟ 'ਚ, ਕਿਸੇ ਵੀ ਕੰਟਰੀ 'ਚ ਕੋਈ ਆਫਤ ਆ ਜਾਏ ਜਾਂ ਜਿਵੇਂ ਫਲੱਡਸ ਆ ਜਾਣ, ਜਿਵੇਂ ਹੁਣ ਦੀ ਸਿਚੁਏਸ਼ਨ ਹੋਈ ਆ, ਜਾਂ ਅਰਥਕੁਏਕ ਆ ਜਾਏ, ਹਮੇਸ਼ਾ ਹੀ ਖੜਦੇ ਰਹੇ ਆ ਅੱਗੇ। ਚਾਹੇ ਕੋਈ ਸੰਘਰਸ਼ ਹੋ ਜੇ, ਪੰਜਾਬੀ ਤਾਂ ਹਮੇਸ਼ਾ ਮੂਹਰੇ ਆ ਕੇ ਹੀ ਹੁੰਦੇ ਆ, ਤੇ ਜਦੋਂ ਆਪਦੇ ਘਰ 'ਚ ਲੋੜ ਪਊਗੀ ਤਾਂ ਸਾਰੇ ਤਿਆਰ ਬਰ ਤਿਆਰ ਖੜੇ ਹੀ ਆ ਜੀ।
ਹੂੰ ਕੇਂਦਰ ਸਰਕਾਰ ਦੇ ਵੱਲੋਂ ਸੋਲਾਂ ਸੌ ਕਰੋੜ ਦਾ ਰਾਹਤ ਪੈਕੇਜ ਦਿੱਤਾ ਗਿਆ, ਲੇਕਿਨ ਦੇਖਿਆ ਜਾਵੇ ਤਾਂ ਪਿੰਡ ਜਿਹੜੇ ਨੇ ਬਹੁਤ ਸਾਰੇ ਬਰਬਾਦ ਹੋਏ ਨੇ, ਤਬਾਹ ਹੋਏ ਨੇ। ਕੀ ਤੁਹਾਨੂੰ ਲੱਗਦਾ ਹੈ ਕਿ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਪੈਕੇਜ ਜਿਹੜਾ ਹੈ ਉਹ ਲਾਜ਼ਮੀ ਰਹੇ?
ਦੇਖੋ, ਲਾਜ਼ਮੀ ਇਹ ਹੁੰਦਾ ਵੀ ਰਿਪੋਰਟਸ ਸਟੇਟ ਗਵਰਨਮੈਂਟ ਰੈਡੀ ਕਰਦੀ ਆ ਤੇ ਉਹ ਪਾਸ ਔਨ ਕਰਦੀ ਆ ਸੈਂਟਰ ਨੂੰ। ਇਹ ਹੁਣ ਕਿਸ ਤਰੀਕੇ ਨਾਲ ਸਟੇਟ ਗਵਰਨਮੈਂਟ ਨੇ ਇਹ ਰਾਹਤ ਪੈਕੇਜ ਦਾ ਉਹਨਾਂ ਕੋਲੋਂ ਵੀ ਮਦਦ ਦੀ ਕੀਤੀ ਹੈਗੀ, ਇਹ ਤਾਂ ਸਟੇਟ ਗਵਰਨਮੈਂਟ ਹੀ ਦੱਸ ਸਕਦੀ ਹੈ ਨਾ। ਉਹ ਆਉਣਗੇ ਹੁਣ ਆਪਾਂ ਨੂੰ ਆਪਦੀਆਂ ਰਿਪੋਰਟਸ ਦੇਣਗੇ, ਆਪਾਂ ਨੂੰ ਪਤਾ ਲੱਗ ਜੂ। ਪਰ ਜੇ ਆਪਾਂ ਗੱਲ ਕਰੀਏ ਅੱਜ ਦੀ ਟਾਈਮ ਤੇ ਸੋਲਾਂ ਸੌ ਦੇ ਕਰੀਬ ਪਿੰਡ ਅਫੈਕਟ ਹੋਏ ਹੈਗੇ ਤੇ ਸੋਲਾਂ ਹਜ਼ਾਰ ਕੋ ਜਿਹੜਾ ਸੈਂਟਰ ਗਵਰਨਮੈਂਟ ਨੇ ਰਿਲੀਜ਼ ਕੀਤਾ ਗਿਆ, ਇਹ ਆਪਾਂ ਨੂੰ ਇੰਨੀ ਸਫੀਸ਼ੀਐਂਟ ਨਹੀਂ ਹੈਗੀ ਜੇ ਅਮਾਉਂਟ ਇਹ ਦੇਖੀ ਜਾਵੇ, ਕਿਉਂਕਿ ਐਜ਼ ਪਰ ਦਾ ਏਰੀਆ ਜੇ ਪੰਜਾਬ ਦਾ ਜਾਂ ਜਦੋਂ ਹੁਣ ਹਰਿ- ਹਿਮਾਚਲ ਦਾ ਦੇਖਣਾ, ਜਿਹੜੇ ਅਫੈਕਟਡ ਏਰੀਆਜ਼ ਆ ਉਹਨਾਂ 'ਚ ਡਿਫਰੈਂਸ ਆ, ਕਿਉਂਕਿ ਉਹਨਾਂ ਦਾ ਬਹੁਤ ਘੱਟ ਏਰੀਆ ਅਫੈਕਟਡ ਹੋਇਆਗਾ ਤੇ ਪੰਜਾਬ ਦਾ ਬਹੁਤ ਵੱਡਾ ਏਰੀਆ ਅਫੈਕਟ ਹੋਇਆਗਾ। ਤਾਂ ਇਹ ਇੱਕ ਬਹੁਤ ਮੈਂ ਕਹੂੰਗਾ ਨੋਮੀਨਲ ਅਮਾਉਂਟ ਆ ਜਿਹੜੀ ਕਿ ਸਟੇਟ ਗਵਰਨਮੈਂਟ ਨੇ ਸੈਂਟਰ ਗਵਰਨਮੈਂਟ ਤੋਂ ਉਹਨਾਂ ਨੂੰ ਪ੍ਰੈਜ਼ੈਂਟ ਕਰਕੇ ਲਈ ਆ। ਜਾਂ ਤਾਂ ਸਟੇਟ ਗਵਰਨਮੈਂਟ ਕੋਲ ਹੀ ਆਪਦਾ ਪੂਰਾ, ਮੈਂ ਕਹੂੰਗਾ, ਉਹਨਾਂ ਹੈ ਹੀ ਨਹੀਂ, ਉਹਨਾਂ ਕੋਲੇ ਡਾਟਾ ਹੀ ਨਹੀਂ ਹੈਗਾ ਗਾ। ਇਹ ਇੱਥੇ ਹੀ ਫਿਰ ਉਹ ਗੱਲ ਆ ਜਾਂਦੀ ਹੈ ਵੀ ਜਿਹੜੀ ਸਟੇਟ ਗਵਰਨਮੈਂਟ ਆ ਉਹ ਆਪਦੇ ਜਿਹੜੇ ਡਾਟਾਜ਼ ਆ ਜਾਂ ਆਪਦੀ ਵਰਕਿੰਗ 'ਚ ਟੋਟਲ ਫੇਲੀਅਰ 'ਚ ਆ, ਉਹ ਉਹਨਾਂ ਨੂੰ ਆਪਦੇ ਕੰਮ ਕਰਨ ਦਾ ਢੰਗ ਜਾਂ ਜਿਹੜਾ ਉਹਨਾਂ ਕੋਲੇ ਜਿਹੜੇ ਤਰੀਕੇ ਨਾਲ ਕਰ ਰਹੇ, ਉਹ ਪੰਜਾਬ ਦੇ ਲੋਕਾਂ ਦੇ ਪ੍ਰਤੀ ਨਹੀਂ ਸੱਚੇ ਉਤਰ ਰਹੇਗੇ।
ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ, ਉਹ 'ਤੇ ਵੀ ਲੋਕ ਜਿਹੜੇ ਨੇ ਪੰਜਾਬ ਦੇ ਇਸ ਹੜ੍ਹਾਂ ਤੋਂ ਬਾਅਦ ਖਫਾ ਹੁੰਦੇ ਨਜ਼ਰ ਆਏ।
ਨਹੀਂ, ਖਫਾ ਤਾਂ ਉਹਨਾਂ ਤੋਂ ਤਾਂ ਪਹਿਲਾਂ ਹੀ ਲੋਕ ਖਫਾ ਗਏ। ਕਿੱਥੇ ਪਹੁੰਚੇ ਹੈਗੇ? ਤੁਸੀਂ ਵੀ ਤੁਹਾਡਾ ਚੈਨਲ ਦੇ ਜ਼ਰੀਏ ਤੁਸੀਂ ਵੀ ਬਹੁਤ ਜਗ੍ਹਾ ਤੇ ਜਾ ਕੇ ਕਵਰੇਜ ਕੀਤੀ ਹੈਗੀ, ਹੋਰ ਵੀ ਮੀਡੀਆ ਕਰ ਰਿਹਾ ਹੈਗਾ। ਕਿਹੜੀ ਜਗ੍ਹਾ ਤੇ ਆ ਕੇ ਕੋਈ ਮਿਨਿਸਟਰ ਨੇ, ਉਲਟਾ ਮਿਨਿਸਟਰ ਜਾਂ ਕੋਈ ਕੋਈ ਵੀ ਰਿਨਾਊਂਡ ਪਰਸਨ ਇਹਨਾਂ ਦਾ ਗਵਰਨਮੈਂਟ ਦਾ ਆਉਂਦਾ ਹੈਗਾ, ਉਹ ਆ ਕੇ ਆਪਦੀਆਂ ਫੋਟੋਆਂ ਕਰਾਉਂਦੇ ਹੈਗੇ, ਵੀਡੀਓਜ਼ ਬਣਾਉਂਦੇ ਆ, ਤੇ ਉਲਟਾ ਜਿਹੜੇ ਸੇਵਾ ਕਰਨ ਵਾਲੇ ਆ ਉਹਨਾਂ ਨੂੰ ਵੀ ਰੋਕਿਆ ਜਾਂਦਾ ਵੀ ਇਸ ਏਰੀਏ 'ਚ ਅੱਜ ਵੀਆਈਪੀ ਨੇ ਆਉਣਾਗਾ, ਤੁਸੀਂ ਨਹੀਂ ਜਾ ਸਕਦੇ। ਉਨ ਉਲਟਾ ਹੁੰਦਾ ਹੈਗਾ ਵੀ ਗਵਰਨਮੈਂਟ ਨੂੰ ਕੰਮ ਕਰਨਾ ਚਾਹੀਦਾ ਸੀਗਾ, ਕਿਉਂਕਿ ਜਿਹੜੀ ਇਹ ਗਵਰਨਮੈਂਟ ਹੁੰਦੀ ਆ, ਸਟੇਟ ਦੀ ਗਵਰਨਮੈਂਟ ਆ ਜਾਂ ਕੋਈ ਵੀ ਗਵਰਨਮੈਂਟ ਆ, ਉਹ ਹੁੰਦੀ ਆ for the people, by the people. ਉਹਨਾਂ ਵਾਸਤੇ ਉਹਨਾਂ ਨੂੰ ਵਰਕਿੰਗ ਕਰਨੀ ਚਾਹੀਦੀ ਹੈ, ਨਾ ਕਿ ਜਿਹੜੇ ਉਹਨਾਂ ਦੀ ਹੈਲਪ ਕਰਦੇ ਉਹਨਾਂ ਨੂੰ ਰੋਕਣਾ ਚਾਹੀਦਾ ਹੈਗਾ।
ਗਾਇਕਾਂ ਦਾ ਬੜਾ ਸਹਿਯੋਗ ਰਿਹਾ ਹੈ ਹੜ੍ਹ।
ਦੇਖੋ, ਪੰਜਾਬ 'ਚ ਤਾਂ ਸਾਰਿਆਂ ਦਾ ਹੀ ਸਹਿਯੋਗ ਰਹਿੰਦਾ ਹੈਗਾ ਵੀ ਹਮੇਸ਼ਾ ਇੱਕ ਦੂਜੇ ਦੇ ਨਾਲ ਖੜਦੇ ਆ। ਇਹੀ ਇਹ ਤਾਂ ਜਿਵੇਂ ਕਹਿ ਲਈਏ ਵੀ ਪੰਜਾਬ ਦਾ ਮੇਨ ਜਿਹੜਾ ਵਨ ਬੇਸ ਆ ਉਹ ਇਹ ਚੀਜ਼ ਆ ਵੀ ਇੱਕ ਦੂਜੇ ਨਾਲ ਖੜਨਾ, ਤੇ ਇਹ ਵੀ ਸਾਡੇ ਭਰਾ ਹੀ ਆ। ਸਾਰੀਆਂ ਐਨ ਜੀ ਓ ਜਿਹੜੀਆਂ ਆਈਆਂ ਉਹ ਵੀ ਸਾਡੇ ਭਰਾ ਹੀ ਆ। ਸਾਰੇ ਇੱਕ ਦੂਜੇ ਦੀ ਮਦਦ ਨਾਲ ਹੀ ਆਪਾਂ ਅੱਜ ਤੱਕ ਚੱਲਦੇ ਆਏ ਆ ਤੇ ਆਈਂ ਅੱਗੇ ਚੱਲਾਂਗੇ।
ਐਸਜੀਪੀਸੀ ਦੇ ਇਸ ਕਾਰਜ ਨੂੰ ਕਿਵੇਂ ਦੇਖਦੇ ਹੋ, ਜਿਵੇਂ ਸਾਰੀਆਂ ਐਨਜੀਓਜ਼ ਨੂੰ ਇੱਕ ਜਗ੍ਹਾ ਤੇ ਇਕੱਠਾ ਕੀਤਾ ਹੈ ਔਰ ਮਦਦ ਲਈ ਅੱਗੇ ਆਈ?
ਦੇਖੋ, ਇਹ ਚੀਜ਼ ਤਾਂ ਜਿਵੇਂ ਹੁਣ ਸਾਡੀ ਸਰਮੌਰ ਸ- ਸੰਸਥਾ ਹੈਗੀ ਐਸਜੀਪੀਸੀ ਆ, ਤੇ ਸਰਮੌਰ ਸੰਸਥਾ ਹੀ ਸਾਡੀ ਸ਼੍ਰੀ ਅਕਾਲ ਤਖਤ ਸਾਹਿਬ ਆ। ਉਹਨਾਂ ਦੇ ਹੁਕਮਾਂ ਤੇ ਤਾਂ ਜੇ ਸਾਰਾ ਪੰਜਾਬ ਆ ਹਰ ਟਾਈਮ ਤਿਆਰ ਬਰ ਤਿਆਰ ਰਹਿੰਦਾ ਗਾ, ਤੇ ਉਹਨਾਂ ਨੇ ਇਹ ਕੋਈ ਬਾਹਲੀ ਵੱਡੀ ਚੀਜ਼ ਨਹੀਂ ਸੀ ਵੀ ਜੇ ਉਹਨਾਂ ਨੇ ਕਾਲ ਦਿੱਤੀ ਤਾਂ ਸਾਰਿਆਂ ਦਾ ਆਪਦਾ ਪੰਥਕ ਫਰਜ਼ ਬਣਦਾ ਸੀ ਇੱਥੇ ਹਾਜ਼ਰੀ ਭਰਨਾ। ਉਹੀ ਸਾਰਿਆਂ ਨੇ ਅੱਜ ਆਪਣਾ ਪੰਥਕ ਫਰਜ਼ ਨਿਭਾਇਆ ਗਾ।
Thank you.